शब्द संसार प्रगट होया फिर शब्द हर मनुख अपने बोल दे प्रगट आ शब्द प्रगट होता है वेख के कुछ नहीं पता चलता आप इतने सारे बैठे गुरु साखी मां वेखण उम्र का पता चल जाएगा यह बिरग है यह जवान है यह बच्चा उम्र के अंदाजे लग जाए वेख के कपड़िया का पता चलेगा पहने चाहिए वेख के रंग रूप का पता चलेगा वेख के इतना पता चलेगा स्त्री है कि पुरुष है बच्चा है के जवान है गोरा है काला है सांवरा है कपड़े कैसे हैं होर कुछ भी नहीं पता चलेगा ये मनुख की है यह मनुख की है रजोगुण है तमो है ਸਤੋਗੁਣੀ ਹੈ ਸ਼ਾਂਤਮਈ ਹੈ ਕ੍ਰੋਧੀ ਹੈ ਧਾਰਮਿਕ ਹੈ ਅਧਾਰਮਿਕ ਹੈ ਦੁਖੀ ਹੈ ਸੁਖੀ ਹੈ ਕੁਝ ਵੀ ਨਹੀਂ ਪਤਾ ਚੱਲਦਾ ਹਰ ਮਨੁੱਖ ਪ੍ਰਗਟ ਹੁੰਦਾ ਆਪਣੇ ਸ਼ਬਦ ਦੇ ਆਪਣੇ ਬੋਲਾਂ ਦੇ ਰਾਹੀਂ ਸ਼ੇਖ ਸਾਦੀ ਸਾਹਿਬ ਕਹਿੰਦੇ ਨੇ ਮਰਦੇ ਸੁਖਨ ਨਾ ਗੁਫਤਾ ਬਾਸ਼ਦ ਐਦੋ ਹੁਨਰ ਨੇ ਗੁਫਤਾ ਬਾਸ਼ਦ जितने चरतकपन 10 दिन किसी दी बोल चाल ना सुनिए पता ही नहीं चलता मनुखदा मनुख की कपड़े तो धोखा लग सकता है रंग रूप तो धोखा लग सकता है लग रहा है जो मनुखदा रंग है जो मनुखदा रूप है जो मनुख ने कपड़े है जो मनुख दी उमर है इस तोस मनुख दे स्वभाव दा अंदाजा नहीं कुछ भी नहीं पता नहीं बोल चाल तो पता ਪਰਮਾਤਮਾ ਪ੍ਰਗਟ ਹੋਇਆ ਆਪਣੇ ਸ਼ਬਦ ਤੋਂ ਮਨੁਕਦੇ ਹੋਣ ਪ੍ਰਗਟ ਹੋਣ ਦੀ ਇਹ ਸ਼ਬਦਾਂ ਤੋਂ ਬੋਲ ਚਾਲ ਪਰਮਾਤਮਾ ਪ੍ਰਗਟ ਹੋਇਆ ਸ਼ਬਦ ਤੋਂ ਉਹ ਸ਼ਬਦ ਕੀ ਹੈ ਉਸ ਸ਼ਬਦ ਨੂੰ ਜਿਨ੍ਹਾਂ ਨੇ ਪਕੜਿਆ ਤੇ ਸਮਝਿਆ ਬਸ ਉਹਨਾਂ ਨੂੰ ਅਵਤਾਰ ਕਹਿੰਦੇ ਹਨ ਉਹਨਾਂ ਅਵਤਾਰਾਂ ਦੇ ਰਾਹੀਂ ਸ਼ਬਦ ਪ੍ਰਗਟ ਹੋਇਆ ਇਸ ਵਾਸਤੇ ਅਵਤਾਰਾਂ ਦਾ ਸਰੀਰ ਗੁਰੂ ਨਹੀਂ ਹੈ ਉਹ ਸ਼ਬਦ ਗੁਰੂ ਹੈ ਮੱਲਾ ਪਹਿਲਾ ਮੱਲਾ ਦੂਜਾ ਮੱਲਾ ਤੀਜਾ ਮੱਲਾ ਚੌਥਾ ਮੱਲਾ ਕਹਿੰਦੇ ਨੇ ਮਕਾਨ ਸ਼ਬਦ ਮਕਾਨ ਬਦਲਦਾ ਰਿਹਾ ਇਹ ਸ਼ਬਦ ਪ੍ਰਗਟ ਹੋਇਆ ਪਹਿਲੇ ਮਕਾਨ ਦੇ ਮੱਲਾ ਪਹਿਲਾ ਅਵਤਾਰੀ ਪੁਰਸ਼ ਦੀ ਸੋਚ ਨਹੀਂ ਸ਼ਬਦ ਲੰਬੇ ਸਮੇਂ ਤੱਕ ਕੰਮ ਕਰੇ ਜੋ ਮੈਂ ਜਾਣੇ ਬਹੁਤ ਸਾਰੀ ਦੁਨੀਆ ਜਾਣ ਲਵੇ ਜੋ ਮੈਂ ਸਮਝਿਆ ਬਹੁਤ ਹੀ ਸਮਝ ਜਾ ਕਹਿੰਦੇ ਨੇ ਜਦ ਬਾਹਰ ਦਾ ਧਨ ਬੰਦੇ ਨੂੰ ਪ੍ਰਾਪਤ ਹੁੰਦਾ ਹੈ ਤਾਂ ਮਨੁੱਖ ਉਸ ਨੂੰ ਛੁਪਾਂਦਾ ਹੈ ਪਰ ਇੱਕ ਸ਼ੋਮ ਬਣਾ ਵੀ ਪੈਦਾ ਹੁੰਦਾ ਹੈ ਮੈਂ ਹੀ ਛੋਟੀ ਦਾ ਧਨਵਾਨ ਬਣ ਜਾਵਾਂ ਬਾਕੀ ਨਹੀਂ ਬਾਕੀ ਮੇਰੀ ਬਰਾਬਰੀ ਤੇ ਨਹੀਂ ਆਣਾ ਚਾਹੀਦਾ ਜਾ ਜਿਹੜੀ ਟੀਵੀ 'ਸਤੇ ਖੜੀ ਹੈ ਰਾਜਨੀਤਿਕ ਹਮੇਸ਼ਾ ਉਹੀ ਤੋਂ ਡਰਦਾ ਹੈ ਜਿਹੜਾ ਉਸ ਦੇ ਪਿੱਛੇ ਖੜਾ ਹੁੰਦਾ ਹੈ ਨੰਬਰ ਦਾ ਉਹ ਕੋਈ ਕੋਸ਼ਿਸ਼ ਹੁੰਦੀ ਹੈ ਕਿ ਉਸ ਨੂੰ ਐਸਾ ਕੰਮ ਆ ਰਹੀਏ ਬਹੁਤ ਪਿੱਛੇ ਚਲਾ ਜਾਵੇ ਤਾਂ ਕਿ ਜਿਹੜਾ ਮੇਰੇ ਪਿੱਛੇ ਖੜਾ ਹੈ ਇੱਕ ਕਦਮ ਇਸਨੇ ਕੁੱਟਿਆ ਤੇ ਮੇਰੀ ਬਰਾਬਰੀ ਤੇ ਆ ਜਾਏਗਾ ਹੋਰ ਇੱਕ ਕਦਮ ਕੁੱਟਿਆ ਤੇ ਜੇਨਲ ਜਾਏ ਵਿਸ਼ਵਾਸੇ ਰਾਜਨੀਤਿਕ ਜਿਸ ਜੀ ਨੇ ਤੇ ਚੜ੍ਹ ਕੇ সিংহাসਨ ਤੱਕ ਪਹੁੰਚਦੇ ਨੇ ਉਸ ਜੀਨੇ ਨੂੰ ਤੋਰ ਦਿੰਦੇ ਨੇ ਫੌਰੀ ਨੂੰ ਤੋਰ ਦਿੰਦੇ। ਦੂਜਾ ਨਾ ਚੜ੍ਹ। ਲੇਕਿਨ ਜਿਸ ਜੀਨੇ ਤੇ ਚੜ੍ਹ ਕੇ ਇੱਕ અવਤਾਰੀ ਪੁਰਸ਼ ਪਰਮਾਤਮਾ ਤੱਕ ਪਹੁੰਚਦਾ ਹੈ ਉਸ ਜੀਨੇ ਨੂੰ ਸੰਵਾਦ ਦਾ ਸ਼ਿੰਗਾਰ ਦਤਾ ਕੇ ਹੋਰ ਵੀ ਚੜ੍ਹ। ਹੋਰ ਵੀ। ਮੁਸ਼ਕਿਲ ਨਹੀਂ ਹੋਣੀ। ਜੋ ਮੈਂ ਜਾਣੇ ਸਾਰਾ జగਤ ਜਾਣ ਲਵੇ ਨੌਖੰਡ ਪ੍ਰithvi ਦਾ ਪਰਮਣ ਹੈ ਗੁਰੂ ਨਾਮ ਅਗਰ ਹੈ ਹੈਰਾਨੀ ਕੀ ਜੋ ਮੈਂ ਜਾਣੇ ਸਾਰਾ ਸੰਸਾਰ ਜਾਣੇ ਜੋ ਮੈਂ ਰਸ ਮਾਣੇ ਸਾਰੇ ਹੀ ਰਸ ਮਾਣੇ ਜੋ ਅਨੰਦ ਮੇਰੇ ਕੋਲ ਹੈ ਸਾਰੇ ਮੈਂ ਗਦਾ ਕਦੋ ਸ਼ਬਦ ਸੁਣਾ ਰਹੇ ਤੋਂ ਸਰੀਰ ਤੇ ਸਮੇ ਦਾ ਹਿੱਸਾ ਹੈ ਬਿਰਦੋਗਿਆ ਸਰੀਰ ਮੈਂ ਕਿ ਅਰਸ਼ ਕਰਾਂ न चाहे देव अवतारा देवी दवते बि तन खा काल पाए ब्रह्मा बवतरा काल पाए ਬਣੇ ਕਾਲ काल पाए कुझु बणिया मिटेगा शरीर बणे काल बणेस गुरू घर कह ॾिता सरीर गुरू ਜਾਂਦਾ ਫਿਰ ਕੀ ਕਰੋਗੇ ਫਿਰ ਕੀ ਕਰੋਗੇ ਸ਼ਬਦ ਲੰਬੇ ਸਮੇਂ ਤੱਕ ਕਮ ਕਰੇ ਉਸੇ ਸ਼ਬਦ ਨੂੰ ਪ੍ਰਵੇਸ਼ ਕਰਾ ਦਿੱਤਾ ਗੁਰੂ ਨਾਨਕ ਦੇਵ ਜੀ ਦੇ ਅੰਦਰ ਲੈਣ ਦੇ ਅੰਦਰ ਉਹ ਧਨ ਗੁਰੂ ਅੰਗਦ ਦੇਵ ਜੀ ਮੱਲਾਂ ਦੂਜਾ ਮਕਾਨ ਦੂਜਾ ਉਹ ਸ਼ਬਦ ਹੁਣ ਦੂਜੇ ਮਕਾਨ ਤੇ ਤੀਜੇ ਮਕਾਨ ਤੇ ਚੌਥੇ ਮਕਾਨ ਜੋਤ ਉਹ ਅ ਜੁਗਤ ਸੈ ਕਾਇਆ ਫੇਰ ਫਲਤ ਹੈ ਸ੍ਰੀ ਕ੍ਰਿਸ਼ਨ ਪ੍ਰਗਟ ਹੋਏ ਗੀਤਾ ਦੇ ਅੰਦਰ ਗੀਤਾ ਨੂੰ ਇੱਕ ਪਾਸੇ ਕਰ ਦੋ ਕ੍ਰਿਸ਼ਨ ਦੀ ਹੋਂਦ ਨਹੀਂ ਪ੍ਰਗਟ ਹੋ ਸਕਦੀ ਗੁਸਤਾਖੀ ਨਾਲ ਹਰ ਮਨੁੱਖ ਆਪਣੇ ਬੋਲ ਵਿੱਚ ਪ੍ਰਗਟ ਹੁੰਦਾ ਹੈ ਪਰਮਾਤਮਾ ਤੱਕ ਬੋਲ ਵਿੱਚ ਪ੍ਰਗਟ ਹੋਇਆ ਹੈ ਸ਼ਬਦ ਵਿੱਚ ਕੁਰਾਨ ਦੇ ਰਾਹੀਂ ਮੁਹੰਮਦ ਸਾਹਿਬ ਪ੍ਰਗਟ ਹੋਏ ਨਾ ਨਿਕਲਦੀ ਕੁਰਾਨ ਤੇ ਪਤਾ ਨਹੀਂ ਕਿਤਨੇ ਸੰਤ ਭਗਤ ਇਸ ਦੁਨੀਆ 'ਚ ਹੋਏ ਹੋਰ ਕਹਤੇ ਤਦਨੋਂ ਗਾਵਨ ਸੇਮੈ ਚਿਤਨਾਵਨ ਨਾਨਕ ਕੀਆ ਵਿਚਾਰੇ ਏ ਪ੍ਰਭੂ ਪਤਨ ਕਿਤਨੇ ਨੇ ਤੈਨੂੰ ਗਾਵੇਆ ਤੇਰੇ ਨਾਲ ਜੁੜ ਗਏ ਮੁਕਤ ਵੀ ਹੋਏ ਪਰ ਉਹਨਾਂ ਦੇ ਕਦਮਾਂ ਦੇ ਨਿਸ਼ਾਨ ਜ਼ਮੀਨ ਤੇ ਨਹੀਂ ਬਣੇ ਕੁਛ ਬੋਲੋ ਹੀ ਨਹੀਂ ਪਰ ਮਹਤਮਾ ਦੇ ਸ਼ਬਦ ਨੂੰ ਪ੍ਰਗਟਨਾ ਕਰ ਸਕੇ ਸ਼ਬਦ ਦਾ ਆਨੰਦ ਮਾਣ ਸਕੇ ਸ਼ਬਦ ਨਾਲ ਜੁੜ ਕੇ ਮੁਕਤ ਹੋ ਗਏ ਪਰ ਸ਼ਬਦ ਨੂੰ ਕੁਛ ਅਨੁਭਵ ਨਹੀਂ ਪ੍ਰਗਟਨਾ ਕਰ ਸਕੇ ਜੇ ਦੇ ਪ੍ਰਗਟ ਕਰ ਸਕਦੇ ਹਨ અવતાર ਸ਼੍ਰੇਣੀ ਚ ਉਹ ਆ ਜਾਂਦਾ ਹੈ। ਫਿਰ ਭਾਰਤ ਦੇ ઋષਿ ਮੁਨੀਆ ਨੇ ਵੰਡ ਕੀਤੇ ਚਾਰ ਗਲਾ અવਤਾਰ ਹੈ अठ गला उतारे अंशा उतारे अंश मातर है। ਆਪਣੇ ਬੋਲਾਂ ਦੇ ਰਹੀਂ ਕਿਸੇ ਨੇ ਥੋੜਾ ਪ੍ਰਗਟ ਕੀਤਾ ਕਿਸੇ ਨੇ ਬਹੁਤ ਪ੍ਰਗਟ ਕੀਤਾ ਤੇ ਜਲ ਬਹੁਤ ਪ੍ਰਗਟ ਕੀਤਾ। ਕੋਈ ਸ਼ੌਲਾੰਕਲਾ અવਤਾਰ। અવਤਾਰ। ਮੈਂ ਫਿਰ ਅਰਸ਼ ਕਰਾਂ। ਪਰਮਾਤਮਾ ਤੋਂ ਸ਼ਬਦ ਹੋਇਆ ਸ਼ਬਦ ਤੋਂ ਸੰਸਾਰ ਹੋਇਆ ਉਹ ਸ਼ਬਦ ਕੀ ਹੈ ਜਿਸ ਤੋਂ ਸੰਸਾਰ ਹੋਇਆ ਸੰਸਾਰ ਆਇਆ ਤੇ ਜਿਸ ਸ਼ਬਦ ਦੇ ਰਾਹੀਂ ਸੰਸਾਰ ਆਇਆ ਹੈ ਸੰਸਾਰ ਉਸੇ ਹੀ ਸ਼ਬਦ ਦੇ ਰਾਹੀਂ ਵਾਪਸ ਵੀ ਜਾਏਗਾ ਉਹ ਤਾਂ ਪਤ ਪਰਲੇ ਸ਼ਬਦੇ ਹੋਵੇ ਕਿ ਉਤਪਤੀ ਉਸ ਤੋਂ ਹੀ ਹੈ ਤੇ ਪਰਲੇ ਵੀ ਉਸ ਤੋਂ ਜਿਸ ਦਰਵਾਜ਼ੇ ਦੇ ਰਾਹੀਂ ਤੁਸੀਂ ਗੁਰਦੁਆਰਾ ਸਾਹਿਬ ਦੇ ਅੰਦਰ ਆਇਓ ਇਸੇ ਦਰਵਾਜ਼ੇ ਰਾਹੀਂ ਬਾਹਰ ਜਾਓਗੇ ਔਰ ਕੀ ਸ਼ਬਦ ਤੋਂ ਸੰਸਾਰ ਆਇਆ ਹੈ ਸ਼ਬਦ ਦੇ ਰਾਹੀਂ ਵਾਪਸੀ ਹੋਏਗੀ ਸੰਸਾਰ ਦੇ ਅੱਜ ਨਹੀਂ ਕੱਲ ਸੌ ਸਾਲ ਬਾਅਦ ਹਜ਼ਾਰਾਂ ਸਾਲ ਬਾਅਦ ਕਰੋੜਾਂ ਅਰਬਾਂ ਸਾਲ ਬਾਅਦ ਪੱਥਰ ਵੀ ਇੱਕ ਦਿਨ ਜਾਣਗੇ ਪਰਮ ਨੂਰ ਬਣਨਗੇ ਇੱਟੀ ਬਣਨਗੇ ਬਨਸਪਤੀ ਬਣਨਗੇ ਪਸ਼ੂ ਪਕਸ਼ੀ ਬਣਨਗੇ ਫਿਰ ਮਨੁੱਖ ਬਣਨਗੇ ਫਿਰ ਕਿਧਰੇ ਜਾ ਕੇ ਸਾਧਨਾ ਤਪੱਸਿਆ ਕਰਕੇ ਫਿਰ ਪਰਮਾਤਮਾ ਦੇ ਪਰਮਾਤਮਾ ਹੋਣਗੇ ਸੂਰਜ ਕਿਰਨ ਮਿਲੇ ਜਲ ਕਾਜ ਜਲ ਹੋਆ ਰਾਮ ਜੋਤੀ ਜੋਤ ਰਲੀ ਸੰਪੂਰਨ ਤਿਆ ਜਿਸ ਸ਼ਬਦ ਦੇ ਰਾਹੀਂ ਸੰਸਾਰ ਆਇਆ ਉਸੇ ਦੇ ਰਾਹੀਂ ਵਾਪਸ ਉਸ ਸ਼ਬਦ ਦੀ ਰੂਪ ਰੇਖਾ ਵੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਗੁਰੂ ਨਾਨਕ ਭਗਤ ਕਬੀਰ ਸਾਰੇ ਸੰਤ ਜਨ ਦੱਸਦੇ ਨੇ ਓੰਕਾਰ ਓੰਕਾਰ ਇੱਕ ਤੁਨ ਉਪਰੇ ਇੱਕੋ ਰਾਗ ਅਲਾਪੇ

ओंकार क्रिया जनके ओंकार सह जगवै ओंकार वेद निर्वै मूलक प्रगट होंदा है अपने शब्दा दे नाहि परमात्मा प्रगट होया है अपने शब्द है और सी जो बोला रहे प्रगट होंदा है इन्नु आहद शब्द कहंदे है आहद जोड तो जड़ी आवाज पैदा होवे दो वस्तुआ दी जोड तो ओंम मास ਨਾ ਵੀ ਨਾਲ ਟਕਰਾਂਦੀ ਹੈ ਆਵਾਜ਼ ਬਣਦੀ ਹੈ ਧੁੰਨ ਬਣਦੀ ਹੈ ਅੱਖਰ ਬਣ ਕੇ ਜ਼ੁਬਾਨ ਬਾਹਰ ਪ੍ਰਗਟ ਕਰ ਜਾਂਦੀ ਦੋ ਚੀਜ਼ਾਂ ਦੇ ਟਕਰਾਓ ਤੋਂ ਜਿਹੜੀ ਆਵਾਜ਼ ਬਣ ਸਾਡੇ ਕੰਨ ਜੋ ਕੋਈ ਸੁਣਦੇ ਨੇ ਆਹਤ ਸ਼ਬਦ ਹੈ ਆਹਤ ਕਹਿੰਦੇ ਨੇ ਚੋਟ ਨੂੰ ਪਰਮਾਤਮਾ ਦਾ ਸ਼ਬਦ ਕਿਸੇ ਚੋਟ ਤੋਂ ਨਹੀਂ ਪੈਦਾ ਹੋਇਆ ਉਸ ਤੋਂ ਸਵੈਮ ਪੈਦਾ ਹੋਇਆ ਇਸ ਵਾਸਤੇ ਉਸ ਨੂੰ ਅਨਾਹਤ ਕਹਿੰਦੇ ਔਰ ਉਹ ਸ਼ਬਦ ਵਿਆਪਕ ਹੈ ਤੇ ਇਹ ਲੋਕਾਂ ਮੈਂ ਸ਼ਬਦ ਰਵਿਆ ਹੈ ਆਪ ਗਿਆ ਮਨਮਾਨੀ ਕੁਝ ਸ਼ਬਦ ਉਹ ਸ਼ਬਦ ਸੰਗੀਤਮਈਏ ਰਾਗ ਲਈਏ ਸੰਗੀਤ ਨੂੰ ਗਾ ਕੇ ਪ੍ਰਗਟ ਕੀਤਾ ਸੰਗੀਤਕਾਰਾਂ ਨੇ ਵੱਖ-ਵੱਖ ਸਾਜ਼ਾਂ ਦੇ ਨਾਲ ਔਰ ਇਹ ਸਾਜ਼ ਸਾਰੇ ਦੇ ਸਾਰੇ ਪੰਜ ਸ਼੍ਰੇਣੀਆਂ ਵਿੱਚ ਆ ਜਾਂਦੇ ਨੇ ਪੰਜ ਤਰ੍ਹਾਂ ਦੇ ਤਤ ਵੇਦ ਗਾਣ ਨਾਦ ਸੁਗਤ ਤਤ ਸੰਧੀ ਇਹ ਤੇ ਚਰਮਕਾ ਣਕਾ ਸੇਕਾਰਾਂ ਨਾਜ ਸ਼ਬਦ ਘਟ ਕੋ ਕਹੇ ਸੁਬਰ ਸਵਾਸ ਪਹਿਚਾਨ ਧੰਤੀ ਸਾਸ ਸੇਪਾਰ ਹੈ ਦਿਲ ਰੋਆ ਬੀਣਾ ਹੈ ਉਂਗਲੀਆਂ ਦੇ ਟਕਰਾਓ ਤੋਂ ਲੋਹੇ ਦੇ ਟੁਕੜੇ ਦੇ ਟਕਰਾਓ ਤੋਂ ਉਹਨੂੰ ਪੈਦਾ ਹੁੰਦੇ ਨੇ ਇਹ ਤੇ ਚਮੜੇ ਚਮੜੇ ਦੇ ਮੜੇ ਵੈਸਾ ਇੰਜ ਧਾਤੂਆਂ ਨਾਲ ਧਾਤੂਆਂ ਟਕਰਾਉਣ ਪਿੱਤਲ ਨਾਲ ਪਿੱਤਲ ਸੋਨੇ ਨਾਲ ਸੋਨਾ ਚਾਂਦੀ ਨਾਲ ਚਾਂਦੀ ਜਦੋਂ ਆਂਦੇ ਟਕਰਾਓ ਤੋਂ ਜਿਹੜੀ ਆਵਾਜ਼ ਪੈਦਾ ਹੁੰਦੀ ਹੈ ਘੜੇ ਦੇ ਉੱਤੇ ਥਾਪ ਮਾਰੀਏ ਜਿਹੜੀ ਆਵਾਜ਼ ਪੈਦਾ ਹੁੰਦੀ ਹੈ ਉਹਨੂੰ ਨਾਦ ਸ਼ਬਦ ਕਹਿੰਦੇ ਹੈ ਸ਼ੇਨਾਈ ਹੈ ਮੁਰਲੀ ਹੈ ਹਾਰਮੋਨੀਅਮ ਹੈ ਜਾਂ ਮਨੁਖ ਹੈ ਕਿ ਪੌਣ ਦੇ ਟਕਰਾਓ ਤੋਂ ਆਵਾਜ਼ ਪੈਦਾ ਹੁੰਦੀ ਹੈ ਉਹਨੂੰ ਸੂਗਰ ਸ਼ਬਦ ਕਹਿੰਦੇ ਹੈ ਜਿਵੇਂ ਸਾਤਤੰਧੀ ਅਤੇ ਚਰਮਕਾ ਘਣਕਾ ਅਸ਼ੇਕਾ ਜਾਂ ਨਾਦ ਸ਼ਬਦ ਸਭ ਲੜਕੋ ਕਹੇ ਸੂਗਰ ਸੁਆਦ ਸਪਹਿਚਣ तरह जे शब्दा उहंकार धुन प्रगट हुई उन सारे साज़ा जी आवाज़ी संगीतमई रागमी बाजे नाद अनेक असंख बेटे वावन हारे बेटे राग परिश कयनि बेटे गवण हारे दूर क्य भारत विचीत जनमदाते अवतार संत जन भारत विच साज़ा जे जनमदा बि संत जन में अवतारी पुरशनि हर अवतारी पुरुष कोई ना कोई साग जुड़िया और कोई ना कोई संगीत की खास धारा भी जुड़ी हो खैर मिलम काम परमात्मा प्रगट है अपने शब्द के राय जिस तरह मनो प्रगट हो अपने शब्द के राय अपने बोलों के राय बोल दस देंगे ने बंदा शांतमई है बोल दस ने बंदा करो है बोल दस ने धीर जवान है बोल दस दें जलदबाज दे है बोल दस दें, दें जमा करो दे